ਹਾਂਜੀ, ਫਿਰ ਦੋਸਤੋ ਤੁਹਾਡਾ ਸਵਾਗਤ ਆ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਕਾਫੀ ਚਿਰ ਬਾਅਦ ਬਲੌਗ ਪਾਉਣ ਲੱਗੇ ਹਾਂ ਅੱਜ। ਅੱਜ ਆਪਾਂ ਕਣਕ ਵੱਢਣੀ ਕਰਤੀ ਸ਼ੁਰੂ, ਪਹਿਲਾ ਦਿਨ ਆਪਣਾ। ਕਣਕਾਂ ਦਾ ਤੁਹਾਨੂੰ ਪਤਾ ਹੀ ਹੈ, ਜਿਵੇਂ ਮੌਸਮ ਖਰਾਬ ਨਾਲ ਡਿੱਗ ਪਈਆਂ ਸੀਗੀਆਂ, ਮੀਂਹ ਕਣੀ ਵਾਹਵਾ ਸੀਗਾ। ਤੇ ਅੱਜ ਆਪਾਂ ਲੱਗੇ ਹਾਂ ਕਣਕ ਵੱਢਣ 303। ਤੇ ਜੇ ਕੋਈ ਵੀਰ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਰ ਦਿਓ ਸ਼ੇਅਰ ਦੱਬ ਕੇ। ਖੇਤੀਬਾੜੀ ਸੰਬੰਧ ਜਾਣਕਾਰੀਆਂ ਲੈ ਕੇ ਆਉਂਦੇ ਰਵਾਂਗੇ, ਜੁੜੇ ਰਹੋ ਬਲੌਗ ਦੇ ਨਾਲ। ਇੱਧਰ ਫੋਰਮੈਨ ਸਾਹਿਬ ਉਤਰਿਆ ਆਪਣੀ ਮਸ਼ੀਨ ਤੋਂ, ਚਾਹ ਪਾਣੀ ਪੀਣ, ਮਸ਼ੀਨ ਤੁਰ ਪਈ ਹੈ ਜੀ। ਇੱਧਰ ਆਪਣੀ ਮੋਟਰ ਆ ਗਈ। ਇੱਧਰਲੇ ਪਾਸੇ ਬੰਦੇ ਡੱਕੀ ਵੱਢੀ ਜਾਂਦੇ ਨਾਲ ਦੀ ਨਾਲ ਜਿਹੜੇ ਰਹਿੰਦੇ ਆ। ਘੇਰ ਲੁੱਟ ਗੇੜ ਆਪਾਂ ਤੜਕੇ ਲੱਗੇ ਸੀਗੇ ਬੰਦੇ, ਇਹਨਾਂ ਨੇ ਦੇਤਾ। ਨਾਲ ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਆਹ ਵੈਰਾਈਟੀ ਹੋਰ ਹੈ ਤੇ ਆਹ ਵੈਰਾਈਟੀ ਹੋਰ ਹੈ ਜੀ। ਦਿਨ ਅੱਜ ਬਹੁਤ ਵਧੀਆ ਲੱਗਿਆ ਬਈ ਜੀ। ਕਈ ਵਾਰੀ ਬੱਦਲ ਜਿਹੇ ਵੀ ਆ ਜਾਂਦੇ, ਇੰਨੇ ਵੀ ਨਹੀਂ ਗੇ। ਕੱਲ੍ਹ ਹਨੇਰੀ ਜ਼ਿਆਦਾ ਸੀਗੀ। ਇੱਕ ਟੈਂਕੀ ਪਾ ਗਿਆ। ਇੱਧਰ ਆਪਣਾ ਖੜਾ ਜੀਟਰ 50 ਸੁਪਰ, ਮੇਡ ਬਾਈ ਜੈਕੋਸਲਾਗੀਆ। ਇਧਰਲੇ ਪਾਸੇ ਇੱਕ ਟੈਂਕੀ ਪਾ ਗਈ। ਦਾਣਿਆਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਵਧੀਆ। ਤੇ ਕਣਕਾਂ ਦਾ ਕੰਮ ਚੱਲ ਰਿਹਾ ਵਾਢੀ ਦਾ ਮਾਰੋ ਮਾਰ। ਤੇ ਉੱਧਰ ਵੀ ਇੱਕ ਟਰਾਲੀ ਆਈ ਖੜੀ, ਮਸ਼ੀਨ ਆਉਣ ਵਾਲੀ ਹੈ। ਝਾੜ ਲਗਭਗ ਠੀਕ ਹੈ। ਇਧਰਲੇ ਪਾਸੇ ਸਟੇਸ਼ਨ ਆ ਗਿਆ ਪਿੰਡ ਭਗਤਸਰ ਦਾ।
ਲਓ ਵੀ ਦੋਸਤੋ, ਦੂਜੀ ਟੈਂਕੀ ਪਈ ਜਾਂਦੀ ਆ। ਲਓ ਵੀ ਦੋਸਤੋ, ਸਮਾਂ ਹੋ ਚੁੱਕਿਆ 5 ਵਜੇ ਦਾ ਤੇ ਇੱਧਰ ਆਪਣੇ ਵਰਕਰ ਬਚਨ ਸਿੰਘ ਤੇ ਉਧਰ ਉਹਨਾਂ ਦਾ ਪਾਰਟਨਰ, ਤੇ ਤਿੰਨ ਟੈਂਕੀਆਂ ਪੈ ਚੁੱਕੀਆਂ, ਇੱਕ ਇਹਦੇ 'ਚ, ਦੋ ਟਰਾਲੇ 'ਚ ਪੈ ਗਈਆਂ। ਕੰਮ ਵਧੀਆ ਚੱਲੀ ਜਾਂਦਾ। ਕਈ ਏਰੀਆ 'ਚ ਕੱਲ ਵਾਹਵਾ ਨੁਕਸਾਨ ਹੋ ਗਿਆ, ਗੜੇਮਾਰੀ ਹੋ ਗਈ। ਠੀਕ ਹੈ ਜੀ, ਠੀਕ ਹੈ। ਆਪਣੇ ਬਚਤ ਰਹਿ ਗਈ। ਲਗਭਗ ਅੱਜ ਵੱਢਿਆ ਜਾਊਗਾ। ਆਪਾਂ ਕਰਨ ਆਏ ਸੀਗੇ ਦਾਣੇ ਸੈੱਟ, ਪੱਲੜ ਦੇ ਨੱਪਣ ਆ ਗਿਆ ਸੀ ਮੈਂ। ਲਓ ਵੀ ਦੋਸਤੋ, ਇਧਰਲੇ ਪਾਸੇ ਦਾ ਕੰਮ ਨਿਬੜ ਗਿਆ 303 ਦਾ। ਹੁਣ ਚੱਲਦੇ ਆਪਾਂ ਪਰਲੇ ਪਾਸੇ। ਇਹਦੇ ਲਓ ਵੀ ਦੋਸਤੋ, ਹੁਣ ਆਪਾਂ ਵੱਢ ਰਹੇ ਹਾਂ 826।
ਲਓ ਵੀ ਦੋਸਤੋ, 3630 ਵੀ ਆਪਾਂ ਲੈ ਆਏ ਤੇ ਉਧਰ ਫੋਰ ਟਰੈਕਟਰ ਆਪਣਾ ਤਿਆਰ ਆ ਘਰੇ ਜਾਣ ਵਾਸਤੇ ਤੇ ਇੱਧਰ ਟਰਾਲੇ 'ਚ ਦਾਣੇ ਪਾਈ ਜਾਂਦੇ ਆ। ਮੈਨੂੰ ਲੱਗਦਾ ਚਾਰ ਕੁ ਟੈਂਕੀਆਂ ਪਾਤੀਆਂ, ਇੱਕ ਟੈਂਕੀ ਹੋਰ ਪਊਗੀ ਤੇ ਉਧਰ ਮਸ਼ੀਨ ਚੱਲੀ ਜਾਂਦੀ ਹੈ ਬਾਬੇ ਦੀ ਕਿਰਪਾ ਨਾਲ ਵਧੀਆ। ਤੇ ਦਿਨ ਤਾਂ ਛਿਪਦਾ ਹੀ ਆ ਪੂਰਾ। ਬਸ ਹੁਣ ਜਿਹੜਾ ਸਮਾਂ ਹੋ ਗਿਆ 6 ਦੇ ਕਰੀਬ ਹੋ ਗਿਆ, 7 ਹੀ ਵੱਜ ਗਏ। ਤੇ ਵਰਿੰਦਰ ਨਾਲ ਕਰਦੇ ਆਪਾਂ ਗੱਲਬਾਤ। ਉਹਦੇ ਵਿੱਚ ਇੱਕ ਟੈਂਕੀ ਹੋਰ ਪਊਗੀ ਨਾ?
ਨਹੀਂ, ਬਸ ਉਹ ਚ ਨਹੀਂ ਪਾਉਣੀ।
ਬਸ ਉਹ ਚ ਫਿਰ ਟੈਂਕੀ ਕਹਿੰਦੇ ਨਹੀਂ ਪਵਾਉਣੀ।
ਇਹ ਰੱਖਣੀ ਆਪਾਂ BSP।
ਹਾਂ, ਤੇ ਕੀ ਕਹਿੰਦੇ ਹੁੰਦੇ, ਵਧੀਆ ਏਰੀਆ ਚੱਕੀ ਜਾਂਦੀ ਹੈ ਮਸ਼ੀਨ। ਸਫਾਈ ਚੈੱਕ ਕਰੋ ਮਸ਼ੀਨ ਦੀ, ਬਹੁਤ ਵਧੀਆ ਰਿਜ਼ਲਟ। ਕਿਵੇਂ ਲੱਗਿਆ ਜੀ ਤੁਹਾਨੂੰ ਮਸ਼ੀਨ ਵਾਲਿਆਂ ਦਾ ਕੰਮ ਕਾਰ?
ਮਸ਼ੀਨਾਂ ਦਾ ਕੰਮ ਤਾਂ ਬਹੁਤ ਵਧੀਆ ਚੱਲ ਰਹੀ ਹੈ ਮਸ਼ੀਨ, ਬਹੁਤ ਸਫਾਈ ਆ।
ਬਾਕੀ ਬਈ ਆਪਦੀ ਮਸ਼ੀਨ ਆ ਇਹਨਾਂ ਦੀ।
ਕੋਈ ਸ਼ੱਕ ਨਹੀਂ। ਲਓ ਵੀ ਦੋਸਤੋ, ਕਰਦੇ ਹਾਂ ਬਲੌਗ the and, ਮਿਲਾਂਗੇ ਕਿਸੇ ਹੋਰ ਬਲੌਗ ਵਿੱਚ। ਕਰ ਦਿਓ ਬਲੌਗ ਨੂੰ ਦੱਬ ਕੇ ਸ਼ੇਅਰ। ਧੰਨਵਾਦ ਜੀ।